ਅਸੀਂ ਹੁਣ ਆਰਟ ਗੈਲਰੀ ਦੇ ਦੇਖਣ ਦੀ ਸ਼ੁਰੂਆਤ ਕਰ ਰਹੇ ਹਾਂ ਅੰਦਰੋਂ, ਤੇ ਇੱਥੋਂ ਦੇ EMPLOYEES ਭੈਣ ਮਨਦੀਪ, ਆਪ ਤੁਹਾਡਾ ਕੀ ਨਾਂ ਹੈ?
ਮਨਦੀਪ ਕੌਰ।
ਮਨਦੀਪ ਕੌਰ ਨੇ, ਤੇ ਇੱਥੇ ਬਾਰੇ ਸਾਰਾ ਇਹ ਜਾਣਕਾਰੀ ਹੈ ਜਿਹੜੀ ਦੇਣਗੇ ਵੀ ਇਹਦੇ ਵਿੱਚ ਕੀ ਹੈ, ਸਿੱਖ ਹੈਰੀਟੇਜ ਨਾਲ ਸੰਬੰਧਿਤ ਕਿਹੜੀਆਂ ਚੀਜ਼ਾਂ ਸਿੱਖ ਸੱਭਿਆਚਾਰ ਨਾਲ ਜਾਂ ਪੰਜਾਬੀ ਸੱਭਿਆਚਾਰ ਨਾਲ, ਉਹਦੇ ਬਾਰੇ ਤੁਸੀਂ ਚਾਨਣਾ ਪਾਓ, ਇਹਦੇ ਵਿੱਚ ਕੀ ਹੈ।
ਸੋ 2013 ਵਿੱਚ ਜਿਹੜੀ ਓਨਟਾਰੀਓ ਦੀ ਸਰਕਾਰ ਆ, ਉਹਨੇ ਅਫੀਸ਼ੀਅਲ ਤੌਰ ਤੇ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਡਿਕਲੇਅਰ ਕੀਤਾ ਸੀਗਾ। ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਸਾਡੀ ਜਿਹੜੀ ਵੋਲੰਟੀਅਰ ਦੀ ਟੀਮ ਆ, ਸਿੱਖ ਹੈਰੀਟੇਜ ਮੰਥ ਫਾਊਂਡੇਸ਼ਨ, ਉਹ ਹਰੇਕ ਅਪ੍ਰੈਲ ਬਰੈਂਪਟਨ ਵਿਖੇ ਵੱਖਰੇ ਵੱਖਰੇ ਇਵੈਂਟ, ਵਰਕਸ਼ਾਪ ਜੋ ਕਿ ਸਿੱਖੀ ਦੇ ਨਾਲ ਸੰਬੰਧਿਤ ਹਨ, ਅਸੀਂ ਉਹ ਕਰਦੇ ਹਾਂ। ਸੋ ਇਸ ਸਾਲ ਸਾਡੇ ਲਈ ਬਹੁਤ ਹੀ ਅਹਿਮ ਸਾਲ ਹੈਗਾ। ਜਿਵੇਂ ਕਿ ਸਾਨੂੰ ਪਤਾ ਵੀ ਸਿੱਖ ਕੌਮ ਲਈ 1984 ਨੂੰ ਹੋਏ 40 ਸਾਲ ਹੋ ਗਏ। ਸੋ ਸਾਡੀ ਟੀਮ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸੀ ਵੀ ਅਸੀਂ ਉਸ ਮੁੱਦੇ ਤੇ ਅਸੀਂ ਫੋਕਸ ਕਰੀਏ। ਸੋ ਇਸ ਸਾਲ ਦਾ ਜੋ ਐਗਜ਼ੀਬਿਸ਼ਨ ਹੈਗਾ, ਜਿੱਥੇ ਤੇ ਪੈਮਾ ਲੱਗਿਆ ਹੋਇਆ, ਜੋ ਕਿ ਡਾਊਨਟਾਊਨ ਬਰੈਂਪਟਨ ਵਿਖੇ ਮਿਊਜ਼ੀਅਮ ਹੈਗਾ ਸਾਡਾ, ਉੱਥੇ 1984 Path of the Warrior Saints art exhibition ਲੱਗਿਆ ਹੋਇਆ ਤੇ ਉਹ 1984 ਤੋਂ ਪਹਿਲਾਂ ਤੋਂ, 1984 ਜਦੋਂ ਹੋਇਆ ਤੇ ਬਾਅਦ ਚੋਂ ਉਹ ਸਾਰੀ ਸਟੋਰੀ ਉਹ ਦਿਖਾਉਂਦਾ ਸਾਰਿਆਂ ਨੂੰ।
ਹਾਂਜੀ, ਹਾਂਜੀ।
ਹਾਂਜੀ।
ਓਕੇ, ਅੱਛਾ, ਇਹ 2013 ਤੋਂ ਹੀ ਫ੍ਰੀ ਆ ਰਿਹਾ ਵਿਸਾਖੀ ਦਾ ਜਿਹੜਾ ਮੰਥ ਹੈ, ਅਪ੍ਰੈਲ?
ਸੋ ਜਿਹੜਾ 2013 ਤੋਂ, ਹਾਂਜੀ। ਸੋ ਹਰੇਕ ਸਾਲ ਸਾਡੀ ਜੋ ਸਿੱਖ ਫਾਊਂਡੇਸ਼ਨ ਹੈਗੀ ਆ ਇੱਥੇ, ਉਹ ਅਪ੍ਰੈਲ ਦੇ ਮਹੀਨੇ ਦੀ ਸਪਾਂਸਰਸ਼ਿਪ ਕਰਦੇ ਆ ਇੱਥੇ ਪੈਮਾ ਲਈ ਖਾਸ ਕਰਕੇ। ਸੋ ਜਿਹੜੇ ਵੀ ਆਉਂਦੇ ਆ ਮਿਊਜ਼ੀਅਮ ਵਿੱਚ, ਭਾਵੇਂ ਤੁਸੀਂ ਸਿੱਖ ਹੋ, ਤੁਸੀਂ ਨਹੀਂ ਹੋ, ਤੁਸੀਂ ਉੱਦਾਂ ਵੀ ਮਿਊਜ਼ੀਅਮ ਆਉਣਾ ਚਾਹੁੰਦੇ ਹੋ, ਉਹ ਐਡਮਿਸ਼ਨ ਫ੍ਰੀ ਹੁੰਦੀ ਆ ਸਾਰਿਆਂ ਲਈ ਸਿੱਖ ਹੈਰੀਟੇਜ ਮੰਥ ਦੀ ਖੁਸ਼ੀ ਵਿੱਚ।
ਅੱਛਾ, ਹਾਂਜੀ। ਅਪ੍ਰੈਲ ਦਾ ਮਹੀਨਾ।
ਹਾਂਜੀ, ਅਪ੍ਰੈਲ ਦਾ ਮਹੀਨੇ, ਹਾਂਜੀ।
ਅੱਛਾ, ਕੀ ਇਹਦੇ ਨਾਲ ਮਤਲਬ ਸਿੱਖ ਹਿਸਟਰੀ ਨਾਲ ਸੰਬੰਧਿਤ ਕਿਹੜੀਆਂ ਆਈਟਮਾਂ?
ਹਾਂਜੀ। ਸੋ ਜਿਵੇਂ ਆਪਾਂ ਨੂੰ ਪਤਾ ਵੀ ਅਪ੍ਰੈਲ ਦਾ ਮਹੀਨਾ ਸਿੱਖਾਂ ਲਈ ਬਹੁਤ ਖਾਸ ਹੈਗਾ, ਵੀ ਵਿਸਾਖੀ ਮਨਾਈ ਜਾ ਰਹੀ ਹੈਗੀ ਆ, ਸੋ ਤਾਂ ਹੀ ਆਪਾਂ ਅਪ੍ਰੈਲ ਦਾ ਮਹੀਨਾ ਚੁਣਿਆ ਸੀਗਾ। ਤੇ ਹੁਣ ਅਪ੍ਰੈਲ ਦੇ ਮਹੀਨੇ ਵਿੱਚ ਜੋ ਵੀ ਸਿੱਖ ਹਿਸਟਰੀ ਬਾਰੇ, ਸਿੱਖ ਧਰਮ ਬਾਰੇ, ਸਿੱਖ ਮਿਊਜ਼ਿਕ ਬਾਰੇ, ਸਿੱਖ ਕਲਚਰ ਬਾਰੇ ਜਿੰਨੀਆਂ ਵੀ ਅਸੀਂ ਵਰਕਸ਼ਾਪ ਜਾਂ ਪ੍ਰੈਜੈਂਟੇਸ਼ਨ, ਅੱਜ ਸਾਡੇ ਨਾਲ ਕਈ ਬਹੁਤ ਹੀ ਅਹਿਮ ਆਰਗੇਨਾਈਜੇਸ਼ਨਸ ਵੀ ਜੁੜੀਆਂ ਹਨ ਜੋ ਕਿ ਆਪਦੀ ਇਵੈਂਟਸ ਕਰਦੇ ਹਨ, ਉਹ ਸਿੱਖੀ ਬਾਰੇ ਕਿਸੇ ਤੌਰ ਤੇ ਵੀ ਜਿਹੜੀ ਐਜੂਕੇਸ਼ਨ ਹੈਗੀ ਆ, ਉਹ ਕਰਾਉਂਦੇ ਹਨ ਇੱਥੇ। ਹਾਂਜੀ।
ਜੀ, ਬਹੁਤ ਬਹੁਤ thank you ਜੀ, ਧੰਨਵਾਦ। ਅਸੀਂ ਹੁਣ ਇੱਥੇ ਸ਼ੁਰੂ ਕਰਨਾ ਹੈ ਆਰਟ ਗੈਲਰੀ ਨੂੰ ਦੇਖਣ ਲਈ। ਕਿ ਕਿਹੜੇ ਪਾਸੇ ਸ਼ੁਰੂ ਸਟਾਰਟ ਕਰੀਏ?
ਸੋ ਤੁਸੀਂ ਇਸ ਪਾਸਿਓਂ ਸ਼ੁਰੂ ਕਰਿਓ।
Very good.
ਤੇ ਫਿਰ ਤੁਸੀਂ ਐਂਡ ਵਿੱਚ ਜਾ ਕੇ
ਓਕੇ, ਆਓ ਜੀ, ਹੁਣ ਤੁਹਾਨੂੰ ਆਪਾਂ ਅੰਦਰ ਸਾਰੇ ਦਰਸ਼ਨ ਕਰਾਉਂਦੇ ਹਾਂ ਗੈਲਰੀ ਦੇ। Thank you so much.
Thank you so much. Thank you.